ਸਤਿ ਸ਼੍ਰੀ ਅਕਾਲ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਕਾਰਕ। ਕਾਰਕ ਇੱਕ ਪੰਜਾਬੀ ਵਿਆਕਰਨ ਦਾ ਭਾਗ ਹੈ। ਅੱਜ ਅਸੀਂ ਕਾਰਕ ਦੀ ਪਰਿਭਾਸ਼ਾ ਦੇਵਾਂਗੇ ਅਤੇ ਉਸ ਦੀ ਕਿਸਮਾਂ ਨੂੰ ਵੀ ਐਕਸਪਲੇਨ ਕਰਾਂਗੇ ਅਤੇ ਲਾ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਲਾਸਟ ਵਿੱਚ ਕੁਝ ਅਸੀਂ objective type ਪ੍ਰਸ਼ਨਾਂ ਦੇ ਉੱਤਰ ਵੀ ਦੇਣੇ ਹਨ। ਫਸਟ ਸਟਾਰਟ ਕਰਦੇ ਹਾਂ ਕਾਰਕ। ਵਾਕ ਅੰਦਰ ਨਾਂਵ ਜਾਂ ਪੜਨਾਂਵ ਦਾ ਕਿਰਿਆ ਜਾਂ ਕਿਰਿਆ ਵਾਕੰਸ਼ ਜਾਂ ਵਾਕ ਦੇ ਬਾਕੀ ਸ਼ਬਦਾਂ ਨਾਲ ਜੋ ਸੰਬੰਧ ਹੁੰਦਾ ਹੈ, ਉਸ ਨੂੰ ਕਾਰਕ ਕਿਹਾ ਜਾਂਦਾ ਹੈ। ਕਾਰਕ ਸੰਬੰਧ ਜਾਂ ਸਥਿਤੀ ਦਾ ਨਾਂਵ ਹੈ, ਨਾਂਵ ਜਾਂ ਪੜਨਾਂਵ ਦੇ ਰੂਪ ਦਾ ਨਹੀਂ। ਅਰਥਾਤ ਕਾਰਕ ਅਜਿਹੇ ਭਾਸ਼ਾਈ ਸ਼ਬਦ ਹਨ ਜੋ ਵਾਕ ਅੰਦਰ ਨਾਂਵ ਅਤੇ ਕਿਰਿਆ ਦੇ ਆਪਸੀ ਸੰਬੰਧਾਂ ਨੂੰ ਸਾਕਾਰ ਕਰਦੇ ਹਨ। ਕਈ ਵਾਰ ਬੇਟਾ, ਇੱਥੇ ਕਾਰਕ ਜਿਹੜਾ ਹੈ ਨਾ, ਉਹ ਵਾਕ ਜਾਂ ਪੜਨਾਂਵ ਨੂੰ ਅਸੀਂ ਕਾਰਕ ਨਹੀਂ ਕਹਿ ਦਿੰਦੇ, ਬਲਕਿ ਜੋ ਵਾਕ ਦੇ ਅੰਦਰ ਸਥਿਤੀ, ਹਾਲਾਤ ਦੇ ਅਕੋਰਡਿੰਗ ਵਰਤੇ ਹੋਏ ਨਾਂਵ ਜਾਂ ਪੜਨਾਂਵ ਦੇ ਰੂਪ ਨੂੰ ਅਸੀਂ ਕਾਰਕ ਕਹਿੰਦੇ ਹਾਂ। ਕਈ ਵਾਰ ਭਾਸ਼ਾ ਦਾ ਸਹੀ ਸੰਚਾਰ ਕਰਨ ਦੇ ਲਈ ਇੱਕ ਹੀ ਵਾਕ ਅੰਦਰ ਇੱਕ ਤੋਂ ਵੱਧ ਨਾਂਵ ਜਾਂ ਪੜਨਾਂਵ ਵਰਤੇ ਜਾਂਦੇ ਹਨ। ਉਦਾਹਰਨ ਵਜੋਂ, ਕਾਰੀਗਰ ਨੇ ਆਰੇ ਨਾਲ ਲੱਕੜ ਚੀਰੀ। ਇਸ ਵਾਕ ਵਿੱਚ ਤਿੰਨ ਨਾਂਵ ਹਨ: ਕਾਰੀਗਰ, ਆਰਾ ਅਤੇ ਲੱਕੜ। ਪਰ ਵਾਕ ਅੰਦਰ ਇਹਨਾਂ ਦੀ ਸਥਿਤੀ ਇੱਕੋ ਜਿਹੀ ਨਹੀਂ ਹੈ। ਕਾਰੀਗਰ ਨੇ ਕਿਰਿਆ ਕੀਤੀ ਹੈ, ਲੱਕੜ ਉੱਤੇ ਕਿਰਿਆ ਕੀਤੀ ਹੈ ਅਤੇ ਆਰੇ ਦੇ ਨਾਲ ਕਿਰਿਆ ਕੀਤੀ ਹੈ। ਇਉਂ ਹਰ ਨਾਂਵ ਦਾ ਆਪਣਾ ਆਪਣਾ ਕਾਰਜ ਹੈ। ਕਾਰਕ ਦੇ ਨਾਂਵ ਜਾਂ ਪੜਨਾਂਵ ਦੀ ਵੱਖੋ ਵੱਖਰੀ ਸਥਿਤੀ ਹੋਣ ਕਾਰਨ ਸਧਾਰਨ ਤੌਰ 'ਤੇ ਇਹ ਮੰਨ ਲਿਆ ਜਾਂਦਾ ਹੈ ਕਿ ਕਾਰਕ ਨਾਂਵ ਦੇ ਵਿੱਚ ਵਿਚਰਦੇ ਨਾਂਵ ਜਾਂ ਨਾਂਵ ਵਾਕੰਸ਼, ਕਿਰਿਆ ਜਾਂ ਕਿਰਿਆ ਵਾਕੰਸ਼ ਦੇ ਆਪਸੀ ਸੰਬੰਧਾਂ ਨੂੰ ਕਾਰਕ ਕਿਹਾ ਜਾਂਦਾ ਹੈ। ਕਾਰਕ ਅਜਿਹੇ ਭਾਸ਼ਾਈ ਸ਼ਬਦ ਹਨ ਜੋ ਵਾਕ ਅੰਦਰ ਨਾਂਵ ਜਾਂ ਕਿਰਿਆ ਦੇ ਵਾਕਾਤਮਕ ਅਤੇ ਅਰਥਾਤਮਕ ਸੰਬੰਧਾਂ ਨੂੰ ਸਾਕਾਰ ਕਰਦੇ ਹਨ। ਕਾਰਕ ਅੱਠ ਪ੍ਰਕਾਰ ਦੇ ਹੁੰਦੇ ਹਨ: ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ ਅਤੇ ਸੰਬੋਧਨ ਕਾਰਕ। ਅਤੇ ਇਹਨਾਂ ਨੂੰ ਐਕਸਪਲੇਨ ਕਰਨ ਤੋਂ ਪਹਿਲਾਂ ਅਸੀਂ ਇਹਨਾਂ ਦੇ ਪਹਿਚਾਣ ਚਿੰਨ੍ਹਾਂ ਬਾਰੇ ਜਾਣਾਂਗੇ। ਜਿਵੇਂ ਕਰਤਾ ਕਾਰਕ ਨੇ। ਕਰਤਾ ਕਾਰਕ ਦਾ ਪਹਿਚਾਣ ਚਿੰਨ੍ਹ ਹੈ ਨੇ। ਨੇ ਸ਼ਬਦ ਤੋਂ ਪਹਿਲਾਂ ਜਿਹੜਾ ਸ਼ਬਦ ਵਰਤਿਆ ਜਾਂਦਾ ਹੈ, ਉਸ ਨੂੰ ਅਸੀਂ ਕਰਤਾ ਕਾਰਕ ਕਹਿੰਦੇ ਹਾਂ। ਇਸੇ ਤਰ੍ਹਾਂ ਕਰਮ ਕਾਰਕ ਨੂੰ ਨੂੰ ਇਹਦਾ ਪਹਿਚਾਣ ਚਿੰਨ੍ਹ ਹੈ। ਕਰਨ ਕਾਰਕ ਤੋਂ, ਕੋਲੋਂ, ਦੁਆਰਾ। ਸੰਪਰਦਾਨ ਕਾਰਕ ਨੂੰ, ਨੇ, ਲਈ, ਵਾਸਤੇ, ਨਾਲ। ਇਸੇ ਤਰ੍ਹਾਂ ਅਪਰਦਾਨ ਕਾਰਕ ਤੋਂ, ਵਿੱਚੋਂ, ਨਾਲੋਂ।
ਅਤੇ ਇਸੇ ਤਰ੍ਹਾਂ ਬਾਕੀ ਸੰਬੰਧ ਕਾਰਕ ਦਾ, ਦੀ, ਵਿੱਚ। ਅਧਿਕਰਨ ਕਾਰਕ ਉੱਤੇ, ਉੱਪਰ, ਵਿੱਚ, ਥੱਲੋਂ। ਸੰਬੋਧਨ ਕਾਰਕ ਓਏ, ਬੱਲੇ, ਹਾਏ। ਹੁਣ ਅਸੀਂ ਇਹਦੀਆਂ ਕਿਸਮਾਂ ਨੂੰ ਵਿਸਥਾਰ ਨਾਲ ਐਕਸਪਲੇਨ ਕਰਾਂਗੇ। ਫਸਟ, ਕਰਤਾ ਕਾਰਕ। ਪੰਜਾਬੀ ਦੇ ਸਧਾਰਨ ਵਾਕਾਂ ਅੰਦਰ ਨਾਂਵ ਦੀ ਸਥਿਤੀ ਮੁੱਖ ਹੁੰਦੀ ਹੈ, ਜਿਸ ਤੋਂ ਕਾਰਜ ਕਰਨ ਵਾਲੇ ਬਾਰੇ ਜਾਣਕਾਰੀ ਮਿਲਦੀ ਹੈ। ਵਾਕ ਅੰਦਰ ਨਾਂਵ ਦਾ ਕਾਰਜ ਕਰਨ ਵਾਲੇ ਨੂੰ ਹੀ ਕਰਤਾ ਕਾਰਕ ਕਿਹਾ ਜਾਂਦਾ ਹੈ। ਯਾਨੀ ਕਿ ਜੋ ਵਾਕ ਅੰਦਰ ਕਿਰਿਆ ਨੂੰ ਕਰ ਰਿਹਾ ਹੁੰਦਾ ਹੈ, ਉਸ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਜਿਵੇਂ ਕਿਸਾਨ ਹਲ ਵਾਹ ਰਿਹਾ ਹੈ। ਇੱਥੇ ਕਿਰਿਆ ਕਿਸ ਦੁਆਰਾ ਕੀਤੀ ਜਾ ਰਹੀ ਹੈ? ਕਿਸਾਨ ਵੱਲੋਂ। ਇਸ ਲਈ ਇਹਦਾ ਕੀ ਹੋਏਗਾ? ਕਰਤਾ ਕਾਰਕ। ਕਰਤਾ ਕੀ ਇੱਥੇ? ਕਿਸਾਨ। ਅਜਿਹੇ ਸ਼ਬਦਾਂ ਨੂੰ, ਵਾਕਾਂ ਨੂੰ ਜਦੋਂ ਅਸੀਂ ਭੂਤਕਾਲ ਬਾਰੇ ਵੀ ਐਕਸਪਲੇਨ ਕਰਨਾ ਹੋਵੇ, ਤਦ ਇੱਥੇ ਨੇ ਦੀ ਵਰਤੋਂ ਵੀ ਕੀਤੀ ਜਾਂਦੀ ਹੈ। ਜਿਵੇਂ ਕਿਸਾਨ ਨੇ ਹਲ ਵਾਹਿਆ, ਰਾਮ ਨੇ ਪੁਸਤਕ ਪੜ੍ਹੀ। ਇਹਨਾਂ ਵਾਕ ਵਿੱਚ ਕਰਤਾ ਕਾਰਕ ਕੌਣ ਹੈ? ਕਿਸਾਨ ਅਤੇ ਰਾਮ। ਸੈਕਿੰਡ, ਕਰਮ ਕਾਰਕ। ਵਾਕ ਅੰਦਰ ਜੋ ਸ਼ਬਦ ਕੰਮ ਦਾ ਬੋਧ ਕਰਾਵੇ ਜਾਂ ਜਿਸ ਨਾਂਵ ਸ਼ਬਦ ਉੱਤੇ ਕਿਰਿਆ ਦਾ ਅਸਰ ਨਜ਼ਰ ਆਵੇ, ਉਸ ਨੂੰ ਕਰਮ ਕਾਰਕ ਕਿਹਾ ਜਾਂਦਾ ਹੈ। ਯਾਨੀ ਕਿ ਕਿਰਿਆ ਜਿਸ ਚੀਜ਼ ਉੱਪਰ ਹੋਈ ਹੋਵੇ, ਉਸ ਨੂੰ ਕਰਮ ਕਾਰਕ ਕਿਹਾ ਜਾਂਦਾ ਹੈ। ਕਰਮ ਕਾਰਕ ਦੀ ਪਹਿਚਾਣ ਮੁੱਖ ਕਿਰਿਆ ਨਾਲ ਸ਼ਬਦ ਲਾ ਕੇ ਪ੍ਰਸ਼ਨਵਾਚਕ ਬਣਾਇਆ ਜਾਵੇ, ਜੋ ਉੱਤਰ ਆਵੇਗਾ ਉਸ ਨੂੰ ਕਰਮ ਕਾਰਕ ਹੁੰਦਾ ਹੈ। ਜਿਵੇਂ ਸੁਰਜੀਤ ਫੱਟੀ ਲਿਖਦਾ ਹੈ। ਇਸ ਨੂੰ ਜਿਵੇਂ ਅਸੀਂ ਸਮਝਣ ਲਈ ਇਹਦਾ ਪ੍ਰਸ਼ਨ ਬਣਾ ਲਈਏ, ਸੁਰਜੀਤ ਕੀ ਲਿਖਦਾ ਹੈ? ਫੱਟੀ। ਯਾਨੀ ਕਿ ਇੱਥੇ ਕਿਹਦੇ ਉੱਤੇ ਕਿਰਿਆ ਕੀਤੀ ਜਾ ਰਹੀ ਹੈ? ਫੱਟੀ ਉੱਪਰ। ਇਸ ਲਈ ਇਹਦਾ ਕੀ ਹੋਏਗਾ? ਇਹਦਾ ਕਰਮ ਕਾਰਕ ਕੀ ਹੋਏਗਾ? ਫੱਟੀ। ਧੋਬੀ ਕੱਪੜੇ ਧੋਂਦਾ ਹੈ। ਧੋਬੀ ਕੀ ਧੋਂਦਾ ਹੈ? ਕੱਪੜੇ। ਇੱਥੇ ਕਿਰਿਆ ਕਿਸ ਚੀਜ਼ ਉੱਤੇ ਹੋਈ ਹੈ? ਕੱਪੜਿਆਂ ਉੱਤੇ। ਇਸ ਲਈ ਇਹਦਾ ਵੀ ਇਸ ਵਾਕ ਵਿੱਚ ਵੀ ਕਰਮ ਕਾਰਕ ਹੋਵੇਗਾ ਕੱਪੜੇ। ਬਹੁਤੀ ਵਾਰ ਨੂੰ ਪਹਿਚਾਣ ਚਿੰਨ੍ਹ ਲਗਾ ਲੱਗਾ ਹੁੰਦਾ ਹੈ, ਜਿਵੇਂ ਕਿ ਮੁੰਡਾ ਕੁੱਤੇ ਨੂੰ ਮਾਰਦਾ ਹੈ, ਅਧਿਆਪਕ ਨੇ ਜਮਾਤ ਨੂੰ ਪੜ੍ਹਾਇਆ। ਇਹਨਾਂ ਵਾਕਾਂ ਵਿੱਚ ਕਿਰਿਆ ਕਿੱਥੇ ਹੋਈ ਹੈ? ਮੁੰਡੇ ਨੇ ਕਿਸ ਨੂੰ ਮਾਰਿਆ? ਕੁੱਤੇ ਨੂੰ। ਅਧਿਆਪਕ ਨੇ ਕਿਸ ਨੂੰ ਪੜ੍ਹਾਇਆ? ਜਮਾਤ ਨੂੰ। ਇਸ ਲਈ ਇਹਨਾਂ ਵਾਕਾਂ ਵਿੱਚ ਕਰਮ ਕਾਰਕ ਹੋਵੇਗਾ ਕੁੱਤਾ ਅਤੇ ਜਮਾਤ। ਨੈਕਸਟ, ਕਰਨ ਕਾਰਕ। ਵਾਕ ਅੰਦਰ ਜਿਸ ਵਸਤੂ ਦੁਆਰਾ ਕੰਮ ਸਿਰੇ ਚੜ੍ਹਦਾ ਹੈ, ਅਰਥਾਤ ਜਿਸ ਰਾਹੀਂ ਕੰਮ ਹੁੰਦਾ ਹੈ, ਉਸ ਨੂੰ ਨਾਂਵ ਦਾ ਕਰਨ ਕਾਰਕ ਕਹਿੰਦੇ ਹਨ। ਇਹਦੇ ਵਿੱਚ ਜਿਵੇਂ ਬੇਟਾ, ਜੇ ਜਿਸ ਚੀਜ਼ ਦੇ ਨਾਲ ਅਸੀਂ ਕਿਰਿਆ ਕਰਦੇ ਹਾਂ, ਉਸ ਨੂੰ ਅਸੀਂ ਕਰਨ ਕਾਰਕ ਕਹਿੰਦੇ ਹਾਂ। ਜਿਵੇਂ ਤਰਖਾਨ ਨੇ ਆਰੇ ਨਾਲ ਲੱਕੜ ਚੀਰੀ। ਤਰਖਾਨ ਨੇ ਕਾਹਦੇ ਨਾਲ ਲੱਕੜ ਚੀਰੀ? ਆਰੇ ਨਾਲ। ਇਸੇ ਲਈ ਇੱਥੇ ਇਹਦਾ ਜਵਾਬ ਕੀ ਆਏਗਾ? ਕਰਨ ਕਾਰਕ ਕੀ ਹੋਵੇਗਾ? ਆਰਾ, ਆਰੇ ਦੇ ਨਾਲ। ਓਕੇ।
ਨੈਕਸਟ ਫੋਰਥ ਬੇਟਾ, ਸੰਪਰਦਾਨ ਕਾਰਕ। ਇਸ ਦਾ ਅਰਥ ਹੈ ਭੇਟ ਕਰਨਾ, ਦੇਣਾ ਜਾਂ ਕਿਸੇ ਲਈ ਕੁਝ ਕਰਨਾ। ਵਾਕ ਅੰਦਰ ਕਿਰਿਆ ਦਾ ਫਲ ਕਿਸੇ ਨਾਂਵ ਨੂੰ ਮਿਲਣ ਦੇ ਬੋਧ ਨੂੰ ਸੰਪਰਦਾਨ ਕਾਰਕ ਕਿਹਾ ਜਾਂਦਾ ਹੈ। ਭਾਵ ਬੇਟਾ, ਜਦੋਂ ਅਸੀਂ ਕੋਈ ਕਿ ਕੋਈ ਵਾਕ ਹੁੰਦਾ, ਉਹਦੇ ਵਿੱਚ ਜਿਹੜੀ ਕਿਰਿਆ ਕੀਤੀ ਜਾਂਦੀ ਹੈ, ਉਹ ਕਿਰਿਆ ਜਿਸ ਵਿ ਜਿਸ ਚੀਜ਼ ਲਈ, ਜਿਸ ਵਿਅਕਤੀ ਲਈ, ਜਿਸ ਵਸਤੂ ਲਈ ਕੀਤੀ ਜਾਂਦੀ ਹੈ, ਉਸ ਨੂੰ ਅਸੀਂ ਸੰਪਰਦਾਨ ਕਾਰਕ ਕਹਿੰਦੇ ਹਾਂ। ਜਿਵੇਂ ਮਾਲੀ ਫੁੱਲਾਂ ਨੂੰ ਪਾਣੀ ਦੇ ਰਿਹਾ ਹੈ। ਮਾਲੀ ਪਾਣੀ ਕਿਹਨੂੰ ਦੇ ਰਿਹਾ ਹੈ? ਫੁੱਲਾਂ ਨੂੰ। ਇਸੇ ਲਈ ਇੱਥੇ ਸੰਪਰਦਾਨ ਕਾਰਕ ਕੀ ਹੋਇਆ? ਫੁੱਲ। ਇਸੇ ਤਰ੍ਹਾਂ ਤੁਸੀਂ ਸਾਡੇ ਲਈ ਕੁਝ ਨਹੀਂ ਕੀਤਾ। ਕਿਹਦੇ ਲਈ ਕੁਝ ਨਹੀਂ ਕੀਤਾ? ਸਾਡੇ ਲਈ। ਪਿਤਾ ਨੇ ਪੁੱਤਰ ਨੂੰ ਪੈਸੇ ਦਿੱਤੇ। ਪਿਤਾ ਨੇ ਕਿਹਨੂੰ ਪੈਸੇ ਦਿੱਤੇ? ਪੁੱਤਰ ਨੂੰ। ਬੇਟਾ, ਇਹਦੇ ਅਸੀਂ ਪਹਿਚਾਣ ਚਿੰਨ੍ਹ ਕੀਤੇ ਸੀ ਨੂੰ, ਨੇ, ਲਈ, ਵਾਸਤੇ। ਇਸ ਲਈ ਇਹਨਾਂ ਵਾਕਾਂ ਨੂੰ ਦੇਖੋ, ਵਾਕ ਫੁੱਲਾਂ ਤੋਂ ਪਹਿਲਾਂ ਬਾਅਦ ਵਿੱਚ ਕਿਹੜਾ ਸ਼ਬਦ ਆ ਰਿਹਾ? ਨੂੰ। ਸਾਡੇ ਤੋਂ ਬਾਅਦ ਵਿੱਚ ਲਈ ਅਤੇ ਪੁੱਤਰ ਤੋਂ ਬਾਅਦ 'ਚ ਨੂੰ। ਇਸੇ ਲਈ ਇਸ ਦੇ ਪਹਿਚਾਣ ਚਿੰਨ੍ਹਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਜਾਓ ਅਤੇ ਉਸ ਤੋਂ ਹੀ ਤੁਹਾਨੂੰ ਵਾਕ ਦੇ ਵਿੱਚ ਉਹਦੀ ਕਾਰਕ ਦੀ ਕਿਸਮ ਦੀ ਸਥਿਤੀ ਦਾ ਪਤਾ ਲੱਗੇਗਾ। ਨੈਕਸਟ ਬੇਟਾ, ਅਪ੍ਰਧਾਨ ਕਾਰਕ। ਇਸ ਦਾ ਅਰਥ ਹੈ ਹੰਢਾਉਣਾ, ਕੱਢ ਦੇਣਾ। ਇਹ ਕਾਰਕ ਦੇ ਕਿਸੇ ਸਥਾਨ, ਵਿਚਾਰ ਜਾਂ ਕਾਰਜ ਤੋਂ ਵਿਛੜਨ ਜਾਂ ਵੱਖ ਹੋਣ ਦੇ ਸੰਕਲਪ ਨੂੰ ਦੱਸਦਾ ਹੈ। ਭਾਵ ਬੇਟਾ, ਜਦੋਂ ਵਾਕ ਵਿੱਚ ਕਿਸੇ ਚੀਜ਼ ਕਿਸੇ ਤੋਂ ਅਲੱਗ ਹੋ ਜਾਂਦੀ ਹੈ, ਕਿਤੋਂ ਟੁੱਟ ਜਾਂਦੀ ਹੈ, ਕਿਸੇ ਵਸਤੂ ਇੱਕ ਵਸਤੂ ਦੂਸਰੀ ਵਸਤੂ ਤੋਂ ਦੂਰ ਹੋ ਜਾਂਦੀ ਹੈ, ਉਸ ਸਥਿਤੀ ਨੂੰ ਅਸੀਂ ਅਪ੍ਰਧਾਨ ਕਾਰਕ ਕਹਿੰਦੇ ਹਾਂ। ਜਿਵੇਂ ਉਹ ਇੱਥੋਂ ਚਲੇ ਗਏ, ਖੱਡ ਵਿੱਚੋਂ ਸੱਪ ਨਿਕਲ ਗਿਆ। ਇਸ ਕਾਰਕ ਦੇ ਅਸੀਂ ਪਹਿਚਾਣ ਚਿੰਨ੍ਹ ਵੀ ਕੀਤੇ ਸੀ ਉੱਪਰ, ਤੋਂ, ਵਿੱਚੋਂ, ਨਾਲੋਂ। ਇਹ ਜਿਹੜੇ ਪਹਿਚਾਣ ਚਿੰਨ੍ਹ ਕਿਸੇ ਚੀਜ਼ ਦੀ ਅਲੱਗ ਹੋਣ ਦੀ ਜਾਂ ਟੁੱਟ ਜਾਣ ਦੀ ਕੰਡੀਸ਼ਨ ਵਿੱਚ ਹੀ ਵਰਤੇ ਜਾਂਦੇ ਹਨ। ਜਿਵੇਂ ਮੱਝ ਛੱਪੜ ਵਿੱਚੋਂ ਨਿਕਲ ਗਈ। ਜਿਹੜਾ ਮੱਝ ਉਹ ਕਿੱਥੋਂ ਅਲੱਗ ਹੋ ਗਈ ਸੀ? ਛੱਪੜ ਵਿੱਚੋਂ। ਇਸ ਲਈ ਇੱਥੇ ਕੀ ਆਏਗਾ? ਅਪ੍ਰਧਾਨ ਕਾਰਕ। ਇਸੇ ਤਰ੍ਹਾਂ ਬੇਟਾ ਨੈਕਸਟ ਸੰਬੰਧਕ ਕਾਰਕ, ਜਿਹਨੂੰ ਅਸੀਂ ਸੰਬੰਧ ਕਾਰਕ ਵੀ ਕਹਿ ਦਿੰਦੇ ਹਾਂ। ਜਿਸ ਨਾਂਵ ਜਾਂ ਪੜਨਾਂਵ ਦਾ ਕਿਸੇ ਹੋਰ ਨਾਂਵ ਜਾਂ ਪੜਨਾਂਵ ਨਾਲ ਅਧਿਕਰਨ ਵਾਲਾ ਸੰਬੰਧ ਹੋਵੇ, ਉਸ ਨੂੰ ਸੰਬੰਧਕ ਕਾਰਕ ਕਿਹਾ ਜਾਂਦਾ ਹੈ। ਜਿਵੇਂ ਇਹ ਪਲਾਟ ਕਿੰਨੇ ਗੱਜ ਦਾ ਹੈ? ਇਸ ਘੜੇ ਵਿੱਚ ਪਾਣੀ ਸੌਰੀ ਇਸ ਘੜੇ ਵਿੱਚ ਪੀਣ ਦਾ ਪਾਣੀ ਹੈ। ਹੱਕ ਦੀ ਕਮਾਈ ਵਿੱਚ ਬਰਕਤ ਹੈ। ਬੇਟਾ, ਸੰਬੰਧ ਕਾਰਕ ਉਹ ਹੁੰਦੇ ਹਨ ਜਦੋਂ ਵਾਕ ਵਿੱਚ ਨਾਂਵ ਦਾ ਕਿਸੇ ਹੋਰ ਨਾਂਵ ਨਾਲ ਮਾਲਕੀ ਸੰਬੰਧ ਹੋਵੇ, ਯਾਨੀ ਕਿ ਉਹਦਾ ਉੱਤੇ ਉੱਤੇ ਪੂਰਨ ਅਧਿਕਾਰ ਹੋਵੇ। ਕਿਸੇ ਇੱਕ ਵਿਅਕਤੀ ਦਾ ਜਾਂ ਵਸਤੂ ਦਾ ਕਿਸੇ ਦੂਸਰੀ ਦੂਸਰੇ ਵਿਅਕਤੀ ਜਾਂ ਵਸਤੂ ਨਾਲ ਵਸਤੂ ਉੱਪਰ ਸੌਰੀ ਪੂਰਨ ਅਧਿਕਾਰ ਹੋਵੇ, ਉਸ ਨੂੰ ਅਸੀਂ ਸੰਬੰਧ ਕਾਰਕ ਕਹਿੰਦੇ ਹਾਂ। ਜਿਵੇਂ ਕਮਰੇ ਵਿੱਚ ਮਹਿੰਦਰ ਦੀ ਕਾਪੀ ਪਈ ਹੈ। ਇਸ ਵਿੱਚ ਜਿਹੜੀ ਮਹਿੰਦਰ ਦੀ ਕਾਪੀ ਹੈ ਨਾ, ਦੀ ਕਾਪੀ ਹੈ, ਉਹ ਉਹਦੇ ਉੱਤੇ ਮਹਿੰਦਰ ਦਾ ਪੂਰਨ ਅਧਿਕਾਰ ਹੈ। ਇਸ ਲਈ ਇੱਥੇ ਇਹਦਾ ਸੰਬੰਧ ਕਾਰਕ ਕੀ ਸੀ? ਕਾਪੀ। ਅਤੇ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਸੰਬੰਧ ਕਾਰਕ ਦੇ ਪਹਿਚਾਣ ਚਿੰਨ੍ਹ ਕੀ ਹਨ? ਦਾ, ਦੀ। ਇਸੇ ਤਰ੍ਹਾਂ ਅਸੀਂ ਕੁਝ ਹੋਰ ਵੇਖਾਂਗੇ। ਸੋਹਣ ਦੀ ਕਿਤਾਬ, ਜਰਨੈਲ ਦਾ ਪੈਨ। ਓਕੇ ਬੇਟਾ, ਅਤੇ ਨੈਕਸਟ ਹੈ ਅਧਿਕਰਨ ਕਾਰਕ। ਇਹ ਵਾਕ ਬਣਤਰ ਵਿੱਚ ਵਿਚਰਦੇ ਕਰਤਾ ਜਾਂ ਕਰਮ ਨਾਂਵ ਦੀ ਕਿਰਿਆ ਦੇ ਕਾਰਜ, ਸਥਾਨ ਜਾਂ ਸਥਿਤੀ ਨੂੰ ਉਜਾਗਰ ਕਰਦਾ ਹੈ। ਇਸ ਨੂੰ ਸਥਾਨੀ ਵੀ ਕਹਿੰਦੇ ਹਨ। ਬੇਟੇ, ਇੱਥੇ ਮੈਂ ਤੁਹਾਨੂੰ ਇੱਕ ਅਧਿਕਰਨ ਕਾਰਕ ਦੀ ਇੱਕ ਹੋਰ ਪਰਿਭਾਸ਼ਾ ਦਊਂਗੀ। ਉਹਨੂੰ ਤੁਸੀਂ ਆਪਣੀ ਸਮਝ ਲਈ ਜਾਂ ਤੁਹਾਨੂੰ ਸੌਖਾ ਸਮਝਣ ਲਈ ਤੁਸੀਂ ਉਹਨੂੰ ਇੱਕ ਕਾਪੀ ਤੇ ਨੋਟ ਕਰ ਲਓ। ਜਿਵੇਂ ਅਧਿਕਰਨ ਕਾਰਕ, ਅਧਿਕਰਨ ਸ਼ਬਦ ਦਾ ਅਰਥ ਹੈ ਆਧਾਰ, ਟਿਕਾਣੇ, ਵਸਤੂ ਆਦਿ ਦੇ ਉੱਤੇ, ਵਿੱਚ ਜਾਂ ਨੇੜੇ ਕੁਝ ਰੱਖਿਆ ਜਾਂ ਪਾਇਆ ਜਾਵੇ, ਉਸ ਨਾਂਵ ਨੂੰ ਅਧਿਕਰਨ ਕਾਰਕ ਕਿਹਾ ਜਾਂਦਾ ਹੈ। ਇਹਦੇ ਪਹਿਚਾਣ ਚਿੰਨ੍ਹ ਹਨ ਵਿੱਚ, ਉੱਤੇ, ਥੱਲੇ, ਹੇਠਾਂ, ਕੋਲ, ਪਾਸ, ਅੱਗੇ, ਅੰਦਰ, ਉੱਤੇ, ਸਾਹਮਣੇ, ਨੇੜੇ ਆਦਿ। ਹੁਣ ਇਹਦੀਆਂ ਅਸੀਂ ਕੁਝ ਉਦਾਹਰਨਾਂ ਵੀ ਕਰਾਂਗੇ। ਜਿਵੇਂ ਉਹ ਸੋਫੇ ਉੱਤੇ ਬੈਠਾ ਹੈ। ਕਿਹਦੇ ਉੱਤੇ ਬੈਠਾ ਹੈ? ਸੋਫੇ ਉੱਤੇ। ਇੱਥੇ ਇੱਥੇ ਕਿਹੜਾ ਆਏਗਾ ਉਹਦਾ ਅਧਿਕਰਨ ਕਾਰਕ? ਸੋਫੇ ਉੱਤੇ। ਮੈਂ ਕੱਪੜੇ ਅਲਮਾਰੀ ਵਿੱਚ ਰੱਖੇ ਹਨ। ਕਾਹਦੇ ਵਿੱਚ? ਅਲਮਾਰੀ ਵਿੱਚ। ਇੱਥੇ ਅਧਿਕਰਨ ਕਾਰਕ ਕੀ ਹੈ? ਅਲਮਾਰੀ ਵਿੱਚ। ਬੱਚਾ ਬੱਸ ਵਿੱਚ ਬੈਠਾ ਹੈ। ਇਸ ਵਾਕ ਵਿੱਚ ਅਧਿਕਰਨ ਕਾਰਕ ਕੀ ਹੈ? ਬੱਚਾ ਕਾਹਦੇ ਵਿੱਚ ਬੈਠਾ ਹੈ? ਬੱਸ ਵਿੱਚ। ਇੱਥੇ ਕੀ ਆਏਗਾ ਇਹਦਾ ਅਧਿਕਰਨ ਕਾਰਕ? ਬੱਸ ਵਿੱਚ। ਮੈਂ ਡੋਲੂ ਵਿੱਚ ਦੁੱਧ ਪਾਇਆ ਹੈ। ਇਸ ਵਾਕ ਵਿੱਚ ਅਧਿਕਰਨ ਕਾਰਕ ਹੋਵੇਗਾ ਡੋਲੂ ਵਿੱਚ। ਚਲੋ ਨੈਕਸਟ, ਸੰਬੋਧਨ ਸੰਬੋਧਕ ਕਾਰਕ। ਇਸ ਯਾਨੀ ਕਿ ਇਸ ਵਾਕ ਵਿੱਚ ਅਸੀਂ ਕਹਿ ਲਓ, ਜਦੋਂ ਅਸੀਂ ਕਿਸੇ ਨੂੰ ਸੰਬੋਧਨ ਕਰਦੇ ਹਾਂ, ਕਿਸੇ ਨੂੰ ਵਾਕ ਆਵਾਜ਼ ਮਾਰਦੇ ਹਾਂ, ਉਸ ਨੂੰ ਅਸੀਂ ਸੰਬੋਧਕ ਕਾਰਕ ਕਹਿੰਦੇ ਹਾਂ। ਇਸ ਦਾ ਸੰਬੰਧ ਵਾਕ ਦੀ ਕਿਰਿਆ ਨਾਲ ਨਹੀਂ, ਸਗੋਂ ਸੁਤੰਤਰ ਵਾਕ ਨਾਲ ਹੁੰਦਾ ਹੈ। ਇਸ ਅੰਦਰ ਸ਼ਬਦ ਦਾ ਲਹਿਜਾ ਵੱਖਰੇ ਤੌਰ ਤੇ ਹੁੰਦਾ ਹੈ। ਨਾਂਵ ਪੜਨਾਂਵ ਦਾ ਜੋ ਰੂਪ ਸੰਬੋਧਨ ਕਰਨ ਲਈ ਵਰਤਿਆ ਜਾਵੇ, ਉਸ ਨੂੰ ਸੰਬੋਧਨ ਕਾਰਕ ਆਖਦੇ ਹਨ। ਜਿਵੇਂ ਓਏ ਮੁੰਡਿਓ, ਕੀ ਕਰਦੇ ਹੋ? ਇੱਥੇ ਅਸੀਂ ਮੁੰਡਿਆਂ ਨੂੰ ਸੰਬੋਧਨ ਕਰਨ ਲਈ ਕਿਹੜਾ ਸ਼ਬਦ ਵਰਤਿਆ? ਓਏ ਮੁੰਡਿਓ। ਹਾਏ ਓਏ, ਮੇਰੀ ਲਾਟਰੀ ਲੱਗ ਗਈ। ਜਦੋਂ ਅਸੀਂ ਕਿਸੇ ਨੂੰ ਦੱਸਣ ਲਈ ਵੀ ਮੇਰੀ ਲਾਟਰੀ ਲੱਗ ਗਈ, ਉਹਨੂੰ ਆਵਾਜ਼ ਮਾਰਨ ਲਈ ਕਿਹੜੇ ਸ਼ਬਦ ਦੀ ਵਰਤੋਂ ਕੀਤੀ? ਹਾਏ ਓਏ। ਇੱਥੇ ਇਸ ਲਈ ਸੰਬੋਧਨ ਕਾਰਕ ਕੀ ਹਨ? ਮੁੰਡਿਓ, ਹਾਏ ਓਏ।
ਕਾਰਕ ਦੇ ਵਿਸ਼ੇ ਉੱਪਰ ਬੇਟਾ ਭਾਸ਼ਾ ਵਿਗਿਆਨੀਆਂ ਅੰਦਰ ਵਾਦ ਵਿਵਾਦ ਚੱਲ ਰਿਹਾ ਹੈ। ਕੁਝ ਵਿਗਿਆਨੀ ਇਸ ਨੂੰ ਆਧੁਨਿਕ ਭਾਸ਼ਾ ਵਿਆਕਰਨ ਦਾ ਅੰਗ ਸਮਝਦੇ ਹਨ ਅਤੇ ਕੁਝ ਨਹੀਂ ਹਨ। ਚਲੋ ਅਸੀਂ ਕਾਰਕ ਬਾਰੇ ਜਾਣਦੇ ਹਾਂ, ਗੱਲ ਕਰਦੇ ਹਾਂ। ਕਾਰਕ ਦਾ ਘੇਰਾ ਵਾਕ ਵਿੱਚ ਨਾਂਵ ਤੇ ਕਿਰਿਆ ਵਾਕੰਸ਼ ਤੱਕ ਫੈਲਿਆ ਹੁੰਦਾ ਹੈ। ਹਰ ਕਾਰਕ ਦਾ ਆਪਣਾ ਇੱਕ ਕਾਰਜ ਖੇਤਰ ਹੁੰਦਾ ਹੈ। ਹਰ ਕਾਰਕ ਦੇ ਕਾਰਜ ਖੇਤਰ ਵਿੱਚ ਵਿਚਰਦਾ ਵਾਕਾਤਮਕ ਕਾਰਜ ਦੂਸਰੇ ਕਾਰਕ ਦੇ ਵਾਕਾਤਮਕ ਕਾਰਜ ਖੇਤਰ ਨਾਲੋਂ ਭਿੰਨ ਹੁੰਦਾ ਹੈ। ਭਾਵ ਬੇਟਾ, ਹਰ ਕਾਰਕ ਦਾ ਦੂਸਰੇ ਕਾਰਕ ਨਾਲੋਂ ਜੋ ਸੰਬੰਧ ਹੈ, ਜੋ ਕਾਰਜ ਹੈ, ਜੋ ਕਿਰਿਆ ਕਰਨ ਦਾ ਢੰਗ ਹੈ, ਉਹ ਅਲੱਗ-ਅਲੱਗ ਹੁੰਦਾ ਹੈ। ਹੁਣ ਬੇਟਾ ਅਸੀਂ ਕਾਰਕ ਨਾਲ ਸੰਬੰਧਿਤ ਕੁਝ objective type ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਫਸਟ, ਪੰਜਾਬੀ ਵਿੱਚ ਕਾਰਕ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਹਨ? ਬੇਟਾ, ਉੱਪਰ ਅਸੀਂ ਦਾ ਪੜ੍ਹ ਕੇ ਆਏ ਹੋਏ ਹਾਂ, ਅੱਠ ਕਿਸਮਾਂ। ਕਾਰਕ ਦੀਆਂ ਕਿੰਨੀਆਂ ਕਿਸਮਾਂ ਹਨ? ਅੱਠ ਕਿਸਮਾਂ। ਜੋ ਵਾਕ ਵਿੱਚ ਕਿਰਿਆ ਨੂੰ ਕਰਨ ਵਾਲਾ ਹੁੰਦਾ ਹੈ, ਉਸ ਨੂੰ ਅਸੀਂ ਕੀ ਕਹਿੰਦੇ ਹਨ? ਕਰਤਾ ਕਾਰਕ। ਜੋ ਕਿਰਿਆ ਕਰ ਰਿਹਾ ਹੁੰਦਾ ਹੈ, ਉਸ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਜਿਸ ਉੱਤੇ ਕਿਰਿਆ ਦਾ ਫਲ ਪਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਕਰਮ ਕਾਰਕ। ਬੇਟਾ, ਜਦੋਂ ਅਸੀਂ ਕਿਰਿਆ ਕਰ ਰਹੇ ਹਾਂ, ਉਦੋਂ ਜਿਹਦੇ ਉੱਤੇ ਪ੍ਰਭਾਵ ਪਾਉਂਦੀ ਹੈ, ਉਸ ਨੂੰ ਅਸੀਂ ਕਰਮ ਕਾਰਕ ਕਹਿੰਦੇ ਹਾਂ। ਇਸੇ ਤਰ੍ਹਾਂ ਬੂਟੇ ਤੋਂ ਫੁੱਲ ਡਿੱਗਦਾ ਹੈ, ਇਹ ਵਾਕ ਕਿਹੜੇ ਕਾਰਕ ਦੀ ਉਦਾਹਰਨ ਹੈ? ਬੇਟਾ, ਅਸੀਂ ਉੱਪਰ ਪੜ੍ਹਿਆ ਸੀ, ਜਦੋਂ ਕੋਈ ਚੀਜ਼ ਕਿਸੇ ਦੂਸਰੀ ਚੀਜ਼ ਤੋਂ ਵੱਖ ਹੋ ਜਾਂਦੀ ਹੈ, ਅਲੱਗ ਹੋ ਜਾਂਦੀ ਹੈ, ਟੁੱਟ ਜਾਂਦੀ ਹੈ, ਤਾਂ ਉਸ ਨੂੰ ਅਸੀਂ ਕਿਹੜਾ ਕਾਰਕ ਕਹਿੰਦੇ ਹਨ? ਅਪਰਧਾਨ ਕਾਰਕ। ਇੱਥੇ ਜੋ ਜਿਹੜਾ ਫਲ ਹੈ, ਉਹ ਬੂਟੇ ਨਾਲੋਂ ਵੱਖ ਹੋ ਰਿਹਾ, ਉਸ ਨਾਲੋਂ ਡਿੱਗ ਰਿਹਾ ਹੈ, ਇਸ ਲਈ ਇਹਦਾ ਕੀ ਸਹੀ ਜਵਾਬ ਹੋਏਗਾ? ਅਪਰਧਾਨ ਕਾਰਕ। ਨੈਕਸਟ, ਜਿਸ ਨਾਲ ਕਿਸੇ ਚੀਜ਼ ਦਾ ਵੱਖਰਾ ਜਾਂ ਅੱਡ ਹੋਣਾ ਪ੍ਰਗਟ ਹੋਵੇ, ਉਸ ਕਾਰਕ ਨੂੰ ਕੀ ਕਿਹਾ ਜਾਂਦਾ ਹੈ? ਉੱਪਰ ਅਸੀਂ ਹੁਣੇ ਪੜ੍ਹ ਕੇ ਆਏ ਹਾਂ, ਹੁਣੇ ਦੱਸਿਆ ਸੀ, ਜਦੋਂ ਕੋਈ ਚੀਜ਼ ਕਿਸੇ ਦੂਸਰੀ ਚੀਜ਼ ਤੋਂ ਅਲੱਗ ਹੋ ਜਾਂਦੀ ਹੈ, ਅੱਡ ਹੋ ਜਾਂਦੀ ਹੈ, ਟੁੱਟ ਜਾਂਦੀ ਹੈ, ਉਸ ਨੂੰ ਅਸੀਂ ਕਿਹੜਾ ਕਾਰਕ ਕਹਿੰਦੇ ਹਾਂ? ਅਪਰਧਾਨ ਕਾਰਕ। ਨੈਕਸਟ, ਜਿਹੜੀ ਚੀਜ਼ ਰਾਹੀਂ ਕੰਮ ਹੋਵੇ ਜਾਂ ਕਰਵਾਇਆ ਜਾਵੇ, ਉਸ ਨੂੰ ਕਿਹੜਾ ਕਾਰਕ ਕਿਹਾ ਜਾਂਦਾ ਹੈ? ਬੇਟਾ, ਹੁਣ ਤੁਹਾਨੂੰ ਦੱਸਿਆ, ਜਿਹੜੀ ਚੀਜ਼ ਨਾਲ ਕਿਰਿਆ ਕੀਤੀ ਜਾਂਦੀ ਹੈ, ਜਾਂ ਫਿਰ ਜਿਵੇਂ ਕਿ ਉੱਥੇ ਉਸਨੇ ਆਰੇ ਨਾਲ ਲੱਕੜ ਕੱਟੀ ਸੀ, ਇਸ ਲਈ ਉਦੋਂ ਕਿਹੜਾ ਕਾਰਕ ਸੀ? ਕਰਨ ਕਾਰਕ। ਜਦੋਂ ਕੋਈ ਚੀਜ਼ ਕਿਰਿਆ ਅਸੀਂ ਜਿਸ ਚੀਜ਼ ਨਾਲ ਕਰਦੇ ਹਾਂ, ਉਸ ਕਿਰਿਆ ਨੂੰ ਅਸੀਂ ਕਿਹੜਾ ਕਾਰਕ ਕਹਿੰਦੇ ਹਾਂ? ਕਰਨ ਕਾਰਕ।
ਨੈਕਸਟ, ਜਿਸ ਤੋਂ ਕਿਸੇ ਚੀਜ਼ ਦੇ ਸੰਬੰਧ ਦਾ ਪਤਾ ਚੱਲੇ, ਉਸ ਵਿੱਚ ਕਿਹੜਾ ਕਾਰਕ ਹੁੰਦਾ ਹੈ? ਬੇਟਾ, ਅੱਗੇ ਤੁਹਾਨੂੰ ਦੱਸਿਆ, ਜਦੋਂ ਕਿਸੇ ਇੱਕ ਵਸਤੂ ਦਾ ਕਿਸੇ ਦੂਸਰੀ ਵਸਤੂ ਨਾਲ ਜੋ ਸੰਬੰਧ ਹੁੰਦਾ ਹੈ, ਜਿਹਦਾ ਉਹਦੇ ਤੇ ਪੂਰਨ ਅਧਿਕਾਰ ਹੁੰਦਾ ਹੈ, ਉਸ ਤੋਂ ਅਸੀਂ ਕਿਹੜਾ ਕਾਰਕ ਵਰਤਦੇ ਹਾਂ? ਸੰਬੰਧ ਕਾਰਕ। ਨੈਕਸਟ, ਰਮਨ ਕਿਸ ਦੀ ਸਹੇਲੀ ਹੈ? ਇਹ ਵਾਕ ਕਿਹੜੇ ਕਾਰਕ ਦੀ ਉਦਾਹਰਨ ਹੈ? ਬੇਟਾ, ਇਹ ਨਾਰਮਲੀ ਸੰਬੰਧ ਕਾਰਕ ਦੀ ਉਦਾਹਰਨ ਹੈ, ਕਿਉਂਕਿ ਰਮਨ ਕਿਹਦੀ ਸਹੇਲੀ ਹੈ? ਰਮਨ ਉੱਤੇ ਉਹਦੀ ਸਹੇਲੀ ਦਾ ਪੂਰਨ ਅਧਿਕਾਰ ਹੈ, ਇਸ ਲਈ ਉਹਨੂੰ ਸਪੈਸ਼ਲੀ ਪੁੱਛਿਆ ਜਾ ਰਿਹਾ ਕਿ ਕਿਹਦੀ ਸਹੇਲੀ ਹੈ। ਨੈਕਸਟ, ਇਸੇ ਤਰ੍ਹਾਂ ਕਾਂਤਾ ਨੇ ਰੋਟੀ ਖਾਧੀ, ਇਹ ਵਾਕ ਕਿਹੜੇ ਕਾਰਕ ਦੀ ਉਦਾਹਰਨ ਹੈ? ਇਸ ਵਾਕ ਵਿੱਚ ਬੇਟਾ ਜਿਹੜੀ ਕਿਰਿਆ ਹੈ, ਰੋਟੀ ਖਾਣ ਦੀ ਕਿਰਿਆ, ਉਹ ਕਰਤੇ ਉੱਤੇ ਆਪਣਾ ਪ੍ਰਭਾਵ ਪਾ ਰਹੀ ਹੈ। ਜਿਹੜੀ ਰੋਟੀ ਖਾਣ ਦੀ ਕਿਰਿਆ, ਉਹ ਕਰਤਾ ਯਾਨੀ ਕਰਤਾ ਕੌਣ ਹੈ? ਕਾਂਤਾ। ਉਹਦੇ ਉੱਤੇ ਆਪਣਾ ਪ੍ਰਭਾਵ ਪਾਉਣ ਦੀ ਹੈ, ਇਸ ਲਈ ਇਹਦਾ ਸਹੀ ਜਵਾਬ ਹੋਏਗਾ ਕਰਮ ਕਾਰਕ। ਨੈਕਸਟ, ਜਿਹੜੇ ਨਾਂਵ ਜਾਂ ਪੜਨਾਂਵ ਲਈ ਕੋਈ ਕਾਰਜ ਕੀਤਾ ਜਾਂਦਾ ਹੈ, ਉਸ ਵਿੱਚ ਕਾਰਕ ਕਿਹੜਾ ਹੁੰਦਾ ਹੈ? ਬੇਟਾ, ਸੰਪਰਦਾਨ ਕਾਰਕ। ਸੰਪਰਦਾਨ ਕਾਰਕ ਉਹ ਕਾਰਕ ਹੈ ਜਦੋਂ ਅਸੀਂ ਕਿਸੇ ਕਿਸੇ ਕਿਰਿਆ ਨੂੰ, ਕਿਸੇ ਕਾਰਜ ਨੂੰ ਕਿਸੇ ਦੂਸਰੇ ਵਿਅਕਤੀ ਲਈ ਕਰਦੇ ਹਾਂ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਪੁੱਤਰ ਸਾਡੇ ਲਈ ਕਹਿ ਲਓ ਜਾਂ ਕੌਮ ਲਈ ਕਹਿ ਲਓ, ਵਾਰ ਦਿੱਤੇ। ਉਹਨਾਂ ਨੇ ਸਾਡੇ ਲਈ ਜਿਹੜਾ ਕਾਰਜ ਕੀਤਾ ਆਪਣੇ ਚਾਰਾਂ ਪੁੱਤਰਾਂ ਨੂੰ ਵਾਰਨ ਦਾ, ਉਸ ਕਿਰਿਆ ਨੂੰ ਅਸੀਂ ਕਿਹੜਾ ਕਾਰਕ ਕਵਾਂਗੇ? ਸੰਪਰਦਾਨ ਕਾਰਕ। ਨੈਕਸਟ, ਜਦੋਂ ਕਿਸੇ ਨੂੰ ਸੰਬੋਧਨ ਕਰਕੇ ਜਾਂ ਬੁਲਾ ਕੇ ਕੁਝ ਆਖਿਆ ਜਾਵੇ ਤਾਂ ਉਹ ਕਿਹੜਾ ਕਾਰਕ ਹੋਵੇਗਾ ਬੇਟਾ? ਬੇਟਾ, ਉਹ ਹੋਵੇਗਾ ਸੰਬੋਧਨ ਕਾਰਕ। ਜਿਵੇਂ ਓਏ ਮੁੰਡਿਓ, ਓਏ ਕੁੜੀਓ, ਓਏ ਭੈਣੋ ਆਦਿ। ਨੈਕਸਟ, ਜੋ ਕਿਸੇ ਚੀਜ਼ ਦਾ ਆਧਾਰ ਜਾਂ ਸਹਾਰਾ ਹੋਵੇ, ਉੱਥੇ ਕਿਹੜਾ ਕਾਰਕ ਹੋਵੇਗਾ ਬੇਟਾ? ਬੇਟਾ, ਮੈਂ ਅੱਗੇ ਇੱਕ ਵਾਕ ਦੱਸਿਆ ਸੀ, ਜਿਵੇਂ ਮੈਂ ਡੋਲੂ ਵਿੱਚ ਦੁੱਧ ਪਾਇਆ। ਜਿਹੜਾ ਡੋਲੂ ਹੈ ਦੁੱਧ ਦਾ ਕੀ ਹੈ? ਆਧਾਰ, ਸਹਾਰਾ। ਇਸ ਲਈ ਇੱਥੇ ਕਿਹੜਾ ਆਵੇਗਾ? ਅਧਿਕਰਨ ਕਾਰਕ। ਨੈਕਸਟ, ਕੁੜੀਏ ਸ਼ਬਦ ਕਿਸ ਕਾਰਕ ਦੀ ਵੰਨਗੀ ਹੈ? ਬੇਟਾ, ਬਹੁਤ ਸੌਖਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਕੁੜੀਏ ਜਦੋਂ ਅਸੀਂ ਕਿਸੇ ਨੂੰ ਬੁਲਾਉਣ ਦੇ ਹੁੰਦੇ ਹਾਂ, ਉਦੋਂ ਹੀ ਸ਼ਬਦ ਦੀ ਵਰਤੋਂ ਕਰਦੇ ਹਾਂ। ਇਸ ਲਈ ਇੱਥੇ ਕਿਹੜਾ ਕਾਰਕ ਆਵੇਗਾ? ਸੰਬੋਧਨ ਕਾਰਕ।
ਨੈਕਸਟ, ਹੇ ਖੁਦਾ ਮੇਰੀ ਮਦਦ ਕਰ, ਇਹ ਵਾਕ ਵਿੱਚ ਕਿਹੜੇ ਕਾਰਕ ਦੀ ਉਦਾਹਰਨ ਹੈ? ਬੇਟਾ, ਇੱਥੇ ਉਹਨੇ ਹੇ ਖੁਦਾ, ਖੁਦਾ ਨੂੰ ਸੰਬੋਧਨ ਕੀਤਾ ਹੈ, ਖੁਦਾ ਨੂੰ ਪੁਕਾਰ ਲਾਈ ਹੈ। ਇਸ ਲਈ ਇੱਥੇ ਕਿਹੜੇ ਕਿਹੜਾ ਕਾਰਕ ਹੋਵੇਗਾ? ਸੰਬੋਧਨ ਕਾਰਕ। ਪੰਜਾਬੀ ਵਿਆਕਰਨ ਨਾਲ ਜੁੜੀਆਂ ਹੋਈਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਅਤੇ ਇਹਨੂੰ ਸ਼ੇਅਰ ਵੀ ਕਰਿਓ। ਪੰਜਾਬੀ ਵਿਆਕਰਨ ਨਾਲ ਜੁੜੇ ਹੋਏ ਹੋਰ ਵੀ ਕਨਸੈਪਟ ਵਿੱਚ ਕੁਝ ਹੋਰ ਵੀ ਕੋਈ ਤੁਹਾਨੂੰ ਡਾਊਟ ਹੈ, ਕਿਸੇ ਵੀ ਕਿਸਮ ਦੀ ਕੋਈ ਵੀ ਕਨਫਿਊਜ਼ਨ ਹੈ, ਕੋਈ ਪ੍ਰੋਬਲਮ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਸੀਂ ਉਹਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ।